ख़दाबाद भगवंत मान मुख्यमंत्री ख़ुर्दाबाद मुख़्त मंत्री सीमा ख़ुरदाबाद मुख्यमंत्री मुर्दाबाद करंत्री मुर्दाबाद मुर्दाबा मुस सारे पर्दाबा मु मुरदाबादूी मुरदाबादी ਸਮਾਜ ਦੀ ਸਰਕਾਰ ਮੁਰਦਾਬਾਦ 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 ਹਾਂਜੀ ਸਾਥੀ ਪਰ ਇਸ ਮੁੱਖ ਮੰਤਰੀ ਦੇ ਪੰਡ ਦੇ ਜੂਨੀ ਸਰਕ ਦੀ ਜੋ ਇਹ ਝਟਕਿਆਂ ਦੇ ਵਿੱਚ ਜਾਂ ਕਮੇਟੀ ਦੇ ਵਿੱਚ ਗੱਲਾਂ ਕੈਂਝਾ ਸੀ ਉਹ ਸਾਰਿਆਂ ਇਹ 90 ਨੂੰ ਉਹ ਲਾਗੂ ਕਰ ਰਿਹਾ ਉਹ ਭਰਾਓ ਕਾਪਾ ਬਦਲਾ ਦੇ ਨਾਂ ਤੇ ਇਹਨਾਂ ਦੇ ਝੂਠੇ ਲਾਰਿਆਂ ਦੇ ਵਿੱਚ ਆ ਕੇ ਇਹਨਾਂ ਨੇ ਵੋਟਾਂ ਪਾਈਆਂ ਇਹ ਆਪਣੇ ਭੁਇਕ ਦੀ ਖਾਤਰ ਆਪਣੇ ਬੱਚਿਆਂ ਦੇ ਭੁਇਕ ਦੀ ਖਾਤਰ ਜਿਹੜੇ 2004 ਤੋਂ ਬਾਅਦ ਭਰਤੀ ਹੋਇਆ ਉਹਨਾਂ ਦਾ ਭੁਇਕ ਦੀ ਖਾਤਰ ਪਰ ਇਹਨੇ ਸਾਡੇ ਨਾਲ ਵਿਸ਼ਵਾਸ ਘਾਤ ਕੀਤਾ ਉਹਦੇ ਸੰਦਰਭ ਨੇ ਵੇਖੀ ਅੱਜ ਆਪਾਂ ਜਿੱਥੇ ਇਹਦੇ ਝੂਠੇ ਲਾਰਿਆਂ ਦੀ ਪੰਡ ਫੂਕਣੇ ਆ ਉਥੇ 3 ਸਤੰਬਰ ਨੂੰ ਆਪਾਂ ਚੰਡੀਗੜ੍ਹ ਵਿਧਾਨ ਸਭਾ ਨਾਲ ਮਾਰਚ ਕਰਕੇ ਇੱਕ ਕਰੋ ਦੇ ਮਰ ਵਾਲੀ ਗੱਲ ਬੇਸ਼ੱਕ ਸਾਡੀ ਉਥੇ ਗ੍ਰਿਫਤਾਰੀਆਂ ਹੋਣ ਚਾਹੇ ਲੱਖਾਂ ਚਾਰ ਦੇ ਹੋਵੇ ਜਾਂ ਕੁਝ ਵੀ ਕਰ ਲੈਣਾ ਆਪਾਂ ਇਹਨਾਂ ਸ਼ਰਤਾਂ ਤੋਂ ਪਿੱਛੇ ਨਹੀਂ ਹੁਣਾ ਆਪ ਸਰਕਾਰ ਆ ਆਪਣੀ ਮੀਟਿੰਗ ਦੇਣ ਕਰਨ ਤੋਂ ਭਗੌੜੀ ਹੋਈ ਆ ਔਰ 7ਵੀਂ ਵਾਰ ਸਾਨੂੰ ਜਿਹੜੀ ਮੀਟਿੰਗ ਜਿਹੜੀ ਪੋਸਟਪੋਨ ਕੀਤੀ ਆ ਉਹਦੇ ਸਬੰਧ ਦੇ ਵਿੱਚ ਆ ਇਹ ਜਿਹੀਂ ਜਿਹੜਾ ਇਹ ਸਾਡੇ ਨਾਲ ਝੂਠੇ ਲਾ ਰਿਆਂ ਦੀ ਪੰਡ ਫੋਕਣ ਚੱਲੇ ਆ ਕਿਉਂਕਿ ਜਿੱਥੇ ਵੀ ਮਿਲਦਾ ਰਿਆ ਇਹ ਝੂਠ ਦੀਆਂ ਪੰਡਾਂ ਸਾਡੇ ਨਾਲ ਵਾਅਦੇ ਕਰੀ ਗਿਆ ਤੁਹਾਡਾ ਆਹ ਮਸਲਾ ਵੇ ਹੱਲ ਹੋ ਗਿਆ ਤੁਹਾਡੇ ਕੱਚੇ ਮੁਲਾਜ਼ਮ ਪੱਕੇ ਹੋ ਗਏ ਪੁਰਾਣੀ ਪੈਨਸ਼ਨ ਦੀ ਬਹਾਲੀ ਹੋ ਗਈ ਤੁਹਾਨੂੰ ਡੀਏ ਮਿਲ ਗਿਆ ਪੈਨਸ਼ਨਰ ਦੋ ਨਾਠ ਦਾ ਸੈਪਟਰ ਮਿਲ ਗਿਆ ਸੋ ਕੋਈ ਵੀ ਮੰਗ ਹੈ ਉਹ ਜੀ ਨਹੀਂ ਜਿੱਤੇ ਡਿਸਕਸ ਨਹੀਂ ਹੋ ਚੁੱਕੀ ਪਰ ਇਹ ਜਿਹੜਾ ਬਿਲਕੁਲ ਭਗੋੜਾ ਵਾ ਇਹਨਾਂ ਮੰਗਾਂ ਨੂੰ ਮੰਨਣ ਦੇ ਉਹਦੇ ਰੋਸ ਵਜ੍ਹਾ ਅੱਜ ਅਸੀਂ ਐਮਰਜੈਂਸੀ ਇੱਕ ਦਿਨ ਦਾ ਸਮਾਸਾ ਨੂੰ ਮਿਲਿਆ ਸੀ ਉਹਦੇ ਸਬੰਧ ਚ ਅੱਜ ਅਸੀਂ ਇਹਦੇ ਝੂਠੇ ਜਿਹੜੇ ਲਾਰੇ ਨੇ ਸਾਨੂੰ ਲਾਏ ਆ ਝੂਠੇ ਵਾਅਦੇ ਕੀਤੇ ਸੀ ਉਹਦੀ ਪੰਡ ਫੂਕਾਂਗੇ ਉਸ ਤੋਂ ਅਗਲੀ ਜਿਹੜੀ ਗੱਲ ਆ ਕਿ 3 ਸਤੰਬਰ ਨੂੰ ਜੋ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਉੱਥੇ ਬਹੁਤ ਵੱਡੀ ਗਿਲਤੀ ਵਿੱਚ ਮਲਾਜਮ ਜਿਹੜੇ ਪਹੁੰਚ ਗਏ ਵਿਧਾਨ ਸਭਾ ਵੱਲ ਕੂਚ ਕਰਾਂਗੇ ਔਰ ਆਪਣਾ ਪ੍ਰੋਟੈਸਟ ਕਰਾਂਗੇ ਕਿਉਂਕਿ ਕੋਈ ਵੀ ਸਰਕਾਰ ਜਿਹੜੀ ਆ ਉਹ ਮੁਲਾਜ਼ਮਾਂ ਦੇ ਸਿਰ ਤੇ ਰਾਜ ਭਾਗ ਚਲਾਉਂਦੀ ਆ ਕਿਉਂਕਿ ਸਰਕਾਰ ਦੀਆਂ ਮੁਲਾਜ਼ਮਾਂ ਜਿਹੜੋ ਸਰਕਾਰ ਦੀਆਂ ਨੀਤੀਆਂ ਦੀਆਂ ਉਹਨਾਂ ਨੇ ਪੰਜਾਬ ਦੇ ਮੁਲਾਜ਼ਮਾਂ ਨੇ ਥੱਲੇ ਇੰਪਲੀਮੈਂਟ ਕਰਨਾਂ ਦਾ ਉਹਨਾਂ ਮੰਗਾਂ ਨੂੰ ਉਹਨਾਂ ਜੋ ਇਹ ਵਾਅਦੇ ਕਰਦੇ ਲੋਕਾਂ ਨਾਲ ਉਹਨਾਂ ਨੂੰ ਥੱਲੇ ਤਾਂ ਜਿਹੜਾ ਮੁਲਾਜ਼ਮਾਂ ਨੇ ਲੋਕਾਂ ਵਿੱਚ ਲੈ ਕੇ ਜਾਣਾ ਲੋਕਾਂ ਨੂੰ ਸਰਕਾਰ ਦਾ ਪੱਖ ਰੱਖਣਾ ਕਿ ਸਰਕਾਰ ਤੁਹਾਡੇ ਵਾਸਤੇ ਆਹ ਕਰ ਰਹੀ ਆ ਜਦੋਂ ਇਹ ਆਪਣੇ ਮੁਲਾਜ਼ਮਾਂ ਨਾਲ ਇਖਤਿਹਰਦ ਨਹੀਂ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਇਹ ਮੰਨਣ ਲਈ ਜਿਹੜਾ ਅਨਕੰਨੀ ਕਰ ਰਿਹਾ ਤੇ ਫਿਰ ਅਸੀਂ ਇਹ ਸਰਕਾਰ ਦੇ ਨਾਲ ਕੋਈ ਮਿਲਵਰਤ ਨਹੀਂਗਾ ਇਹ ਅਸੀਂ ਪੂਰੇ ਪ੍ਰੋਟੈਸਟ ਕਰਾਂਗੇ ਚਾਹੇ ਵਿਧਾਨ ਸਭਾ ਦੇ ਵਿੱਚ ਜਿਹੜਾ ਚਾਰ ਜਿੰਨੀ ਚੋਣਾਂ ਹੋਣੀਆਂ ਚਾਰ ਵਿਧਾਨ ਸਭਾ ਹਲਕੇ ਆਜਾ ਉੱਥੇ ਵੀ ਅਸੀਂ ਪੂਰੇ ਸਿਸਟੇਮੈਟਿਕ ਤਰੀਕੇ ਨਾਲ ਵੰਡ ਅਸੀਂ ਕਰਤੀ ਆ ਉੱਥੇ ਮੁਲਾਜ਼ਮਾਂ ਅਸੀਂ ਪੂਰਾ ਜਿੰਨੇ ਦਿਨ ਵੀ ਉੱਥੇ ਅਣ ਪ੍ਰਚਾਰ ਦਾ ਮੌਕਾ ਮਿਲਿਆ ਸਾਡੇ ਪੈਨਸ਼ਨਰ ਸਾਥੀ ਜਾ ਕੇ ਅਸੀਂ ਉੱਥੇ ਵੀ ਜਿਹੜਾ ਵਿਰੋਧ ਕਰਾਂਗੇ ਲੋਕਾਂ ਦੇ ਘਰਾਂ ਤੱਕ ਜਾ ਕੇ ਦੱਸਾਂਗੇ ਕਿ ਇਹਨੇ ਜੋ ਵਾਅਦੇ ਪੰਜਾਬ ਦੀ ਜਨਤਾ ਨਾਲ ਕੀਤੇ ਸੀ ਉਹਨਾਂ ਦੇ ਖਰਾ ਨਹੀਂ ਉਤਰਿਆ ਨਾਲ ਦੀ ਨਾਲ ਹੀ ਹਰਿਆਣਾ ਵਿਧਾਨ ਸਭਾ ਦੇ ਵਿੱਚ ਇਹਨਾਂ ਬੜੇ ਕਰ ਰਹੇ ਕਿ ਸਰਕਾਰ ਬਣਾਉਣੀ ਆ ਜੇ ਆ ਉਹ ਹੈ ਹਰਿਆਣੇ ਦੇ ਵਿੱਚ ਜਾ ਕੇ ਵੀ ਇਹ ਸਰਕਾਰ ਦੇ ਵਿਰੁੱਧ ਜੋ ਉਹਨਾਂ ਪੰਜਾਬ ਦੀ ਜਨਤਾ ਨਾਲ ਝੂਠੇ ਵਾਅਦੇ ਕੀਤੇ ਪੰਜਾਬ ਦੇ ਮੁਲਾਜ਼ਮਾਂ ਨਾਲ ਝੂਠੇ ਵਾਅਦੇ ਕੀਤੇ ਪਰ ਉਹ ਪੂਰੇ ਨਹੀਂ ਕੀਤੇ ਉਹ ਹਰਿਆਣੇ ਦੀ ਜਨਤਾ ਨੂੰ ਜਾ ਕੇ ਦੱਸਾਂਗੇ ਕਿ ਇਹ ਸਰਕਾਰ ਤੋਂ ਜਿਹੜਾ ਵਾ ਉਹ ਬਚਿਆ ਜਾਵੇ ਮੈਂ ਗੁਰਪ੍ਰੀਤ ਸਿੰਘ ਮੰਨਣ ਪੈਨਸ਼ਨਰ ਸੀ ਜਿਲ੍ਹਾ ਪ੍ਰਧਾਨ ਅੱਜ ਹੈਗਾ ਭੀ ਜਿਹੜਾ ਸਾਡਾ ਧਰਾਂ ਪੰਜਾਬ ਸਰਕਾਰ ਜਿਹੜੀ ਵਾਰ-ਵਾਰ ਮੀਟਿੰਗਾਂ ਦੇ ਕੇ ਉਤੋਂ ਮੁੱਕ ਰਹੀ ਆ 25 ਸਤ ਤੋਂ ਮੀਟਿੰਗਾਂ ਦੇ ਦੇ ਕੇ 22 ਦੀ ਹੀ ਫਿਰ 25 ਦੀ ਹੋ ਗਈ ਹੁਣ 22 ਫੇਰ ਕਰਤੀ ਆ 12 9 ਕਰਤੀ ਆ ਵਾਰ-ਵਾਰ ਆਪ ਮੁੱਖ ਮੰਤਰੀ ਨੇ ਮੀਟਿੰਗ ਜਿਹੜੀ ਜਿਮਨੀ ਚ ਹੋਣੀ ਸੀ ਜਲੰਧਰ ਵਾਲ ਯੂ.ਐਚ ਟਾਈਮ ਦਿੱਤਾ ਸੀ ਵੀ ਮੈਂ ਤੁਹਾਨੂੰ ਵਾਦਾ ਕਰਦਾ ਵੀ ਹੁਣ ਚੋਣ ਜਾਬਤਾ ਲੱਗਾ ਇਤੋਂ ਬਾਅਦ ਤੁਹਾਡੇ ਸਾਰੇ ਮਸਲੇ ਮੈਂ ਬੈ ਕੇ ਹੱਲ ਕਰ ਦੂੰਗਾ ਪਰ ਬਾਰ-ਬਾਰ ਹੀ ਉਤੋਂ ਚਾਰ ਵਾਰਾਂ ਡੇਟ ਵਧਾ ਦਿੱਤੀ ਗਈ ਆ ਇਸ ਕਰਕੇ ਅਸੀਂ ਜਿਹੜੇ 22 23 24 ਤਿੰਨ ਦਿਨ ਅਰਥੀ ਫੂਕਮ ਜਾ ਰਹੇ ਤੇ ਝੂਠੇ ਲਾਰਿਆਂ ਦੀ ਪੰਡ ਜਿਹੜੀ ਫੂਕਣ ਜਾ ਰਹੇ ਆ ਲਗਾਤਾਰ ਅਸੀਂ ਤਿੰਨ ਦਿਨ ਤੋਂ ਸੰਘਰਸ਼ ਦੇ ਵਿੱਚ ਆ ਇਸੇ ਤਰ੍ਹਾਂ ਕੱਲ ਵੀ 24 ਤਰੀਕ ਨੂੰ ਵੀ ਜਿਹੜੀ ਸਾਡੀ ਪੰਜਾਬ ਕਮੇਟੀ ਨੇ ਸੱਦਾ ਦਿੱਤਾ 3 ਤਰੀਕ ਦਾ ਵਿਧਾਨ ਸਭਾ ਘਰਾਓ ਦਾ ਉਹ ਚਾਹੀ ਵੱਤ ਵੱਦ ਸ਼ਮੂਲੀਅਤ ਕਰਕੇ ਉੱਥੇ ਸਾਰੀਆਂ ਛੜਕਾਂ ਜਾਮ ਕਰਾਂਗੇ ਵੱਤ ਵੱਦ ਜਿੱਦਾਂ ਅਸੀਂ ਪਹਿਲਾਂ ਪਟਿਆਲੇ ਚ ਕੈਪਟਨ ਸਰਕਾਰ ਵੇਲੇ ਗਏ ਸੀ ਲੱਖ ਡੇਢ ਲੱਖ ਦਾ ਇੱਕ ਉਥੇ ਕੱਟ ਕਰਕੇ ਵਿਧਾਨ ਸਭਾ ਦਾ ਕਰਾਹ ਕਰਾਂਗੇ ਇਹ ਸਰਕਾਰ ਦੇ ਜਿਹੜੀ ਸੁੱਤੀ ਪਈ ਆ ਉਹਨੂੰ ਜਗਾਵਾਂਗੇ ਕਿਉਂਕਿ ਇਹਨੇ ਹਾਦੀ ਕਰ ਦਿੱਤੀ ਦੂਜੀਆਂ ਸਰਕਾਰਾਂ ਪਛਲਾ ਕੁਝ ਮੁਲਾਜ਼ਮਾਂ ਲਈ ਸੋਚਦੀਆਂ ਸੀ ਇਹ ਜਿਉਂਦਾ ਆਇਆ ਤਿਉਂ ਹੀ ਉਦੋਂ ਦਾ ਬਸ ਜਾਮ ਕਰਕੇ ਬੈਠਾ ਇਹਦੀ ਵੀ ਜਿਹੜੀ ਨੀਤੀ ਆ ਮੋਦੀ ਸਰਕਾਰ ਵਾਲੀ ਹੁੰਦੀ ਜਾਂਦੀ ਆ ਵੀ ਜਿੱਦਾਂ ਮੋਦੀ ਸਰਕਾਰ ਕੇ ਦੇ ਪ੍ਰੈਸ ਕਾਨਫਰੰਸ ਨਹੀਂ ਕਰਦਾ ਉਸੇ ਤਰ੍ਹਾਂ ਇਹ ਸਾਡੇ ਨਾਲ ਮੀਟਿੰਗ ਨਹੀਂ ਕਰਦਾ ਆਉਣ ਵਾਲਾ ਸਮਾਂ ਜਿਹੜਾ ਮੁਲਾਜ਼ਮਾਂ ਲਈ ਵੀ ਤੇ ਸਰਕਾਰ ਲਈ ਵੀ ਚਿੰਤਾ ਭਰਿਆ ਕਿਉਂਕਿ ਅਸੀਂ ਲੰਮੇ ਸੰਘਰਸ਼ ਲਈ ਅੱਗੇ ਵਧ ਰਹੇ ਹਾਂ ਜੇ ਉਥੇ ਨਾ ਵੀ ਸਾਨੂੰ ਟਾਈਮ ਦਿੱਤਾ ਅਸੀਂ ਉਸ ਚਿੰਡੇ ਕਰਦੇ ਸਾਡੀਆਂ ਸ਼ਰਕਾ ਯਾਮ ਕਰਾਂਗੇ ਕਿਉਂਕਿ ਸਾਡਾ ਸਾਂਝਾ ਮੰਚ ਬਹੁਤ ਵੱਡੇ ਪੱਧਰ ਤੇ ਅੱਗੇ ਵਧ ਰਿਹਾ ਲੜਾਈ ਲਈ 10 ਤਰੀਕ 10 ਸਤੰਬਰ